ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਜਲਾਲ ਜੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਠਿੰਡਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਤੋਕੜ ਵੈੜ ਲੈ ਕੇ ਆਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਵੀਰੇ। ਨਾਮ ਵੀਰੇ ਬੱਬੂ ਆ, ਪਿੰਡ ਜਲਾਲ, ਜ਼ਿਲ੍ਹਾ ਨੂੰ ਬਠਿੰਡਾ ਪੈਂਦਾ, ਤਹਿਸੀਲ ਨੂੰ ਫੂਲ ਪੈ ਜਾਂਦੀ ਹੈ।
ਠੀਕ ਹੈ ਜੀ,
ਹਾਂ, ਆਪਣਾ ਘਰ ਹੈਗਾ ਭਗਤੇ ਭਾਈ ਤੋਂ ਗੁੰਮਟੇ ਸੜਕ ਤੇ, ਖੇਤ 'ਚ ਘਰ ਆਪਣਾ ਜਲਾਲ।
ਠੀਕ ਹੈ ਜੀ, ਖੇਤ 'ਚ ਘਰ ਹੈ ਜੀ। ਠੀਕ ਹੈ ਜੀ।
ਹਾਂ ਹਾਂ।
ਸੂਆ ਕਿੰਨਵਾਂ ਜੀ, ਕਦੋਂ ਕੁ ਸੂਈ ਹੈ?
ਸੂਆ ਵੀਰੇ ਦੂਜਾ ਸੂਆ ਨਾਲ ਸੂਈ ਵੀਰੇ ਆਪਣੀ ਲਿਆਂਦੀ ਵੀ ਛੇ ਮਹੀਨੇ ਮੰਨ ਲਏ, ਸੱਤ ਮਹੀਨੇ ਸਮਾਂ ਮੰਨ ਲਏ, ਭਾਵੇਂ ਵੱਧ ਮੰਨ ਲਏ ਘੱਟ ਮੰਨ ਲਏ, ਆਪਣੀ ਲਿਆਂਦੀ ਵੀ ਆ, ਝੂਠ ਮਰੀ ਜਾਏਗੀ।
ਜਿੱਦਾਂ ਸਮਾਂ ਮਰਜ਼ੀ ਮੰਨ ਲਓ। ਠੀਕ ਹੈ ਜੀ। ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਇਸ ਟਾਈਮ ਸੱਤ ਕਿਲੋ ਪੱਕਾ, ਜੋਕ ਕੇ ਆਪਾਂ ਕੰਡਾ ਕੰਡੇ ਜੋਕ ਕੇ ਦੇਵਾਂਗੇ, ਭਾਵੇਂ ਚਾਰ ਟਾਈਮ ਚੋਲੇ ਵਾਲਾ ਆਪਣੇ ਘਰੇ ਗੇਟੋਂ ਅੰਦਰ ਅੰਦਰ।
ਜੋਕ ਕੇ ਦੇ ਦਾਂਗੇ। ਠੀਕ ਹੈ ਵੀਰੇ, ਠੀਕ ਹੈ ਜੀ।
ਉਹ ਤੋਂ ਬਾਅਦ ਕੋਈ ਗਾਰੰਟੀ ਨਹੀਂ, ਗਰਮੀ ਹੈਗੀ ਹੈ ਹੁਣ, ਹੁੰਦਾ ਦੁੱਧ ਅੱਕਾਂ 'ਚ ਵੀ ਸੁੱਕ ਜਾਣਾ, ਗਰਮੀ ਬਹੁਤ ਪਈ ਜਾਂਦੀ ਹੈ।
ਗਰਮੀ ਹੈਗੀ ਹੈ, ਸਹੀ ਗੱਲ ਹੈ ਜੀ। ਤੇ ਏ ਆਈ ਵਗੈਰਾ ਹੋਈ ਹੈ ਜੀ?
ਇਹ ਵੀਰੇ ਉਹ ਕਹਿ ਨਹੀਂ ਸਕਦੇ ਆਪਾਂ, ਨਾ ਹੀ ਆਪਾਂ ਪੁੱਛਿਆ ਵੀ ਝੂਠ ਮਾਰ ਕੇ।
ਖਾਲੀ ਦੇਣੀ ਆਪਾਂ ਤਾਂ।
ਸਵੇਰ ਦਾ ਵੇਲਾ ਤੇ ਆਪਾਂ ਖਾਲੀ ਕਰਕੇ ਦੇਣੀ ਹੈ।
ਠੀਕ ਆ,
ਬਾਕੀ ਉਹ ਤੇ ਘੋਲੀ ਲੱਗਦੀ ਕਿਵੇਂ ਗੱਭਣ ਹੁੰਦੀ ਤਿੰਨ ਚਾਰ ਮਹੀਨੇ ਦੀ। ਵੈਸੇ ਡਾਕਟਰ ਨੂੰ ਫੋਨ ਲਾਇਆ, ਡਾਕਟਰ ਆਇਆ ਨਹੀਂ ਵੈਸੇ।
ਡਾਕਟਰ ਸਾਹਿਬਾਨ ਆਏ ਨੀ, ਚਲੋ ਕੋਈ ਗੱਲ ਨਹੀਂ, ਤੋਰ ਕੇ ਦਿਖਾ ਦਿਓ ਜੀ।
ਹਾਂ ਹਾਂ।
ਬਾਈ ਕਹਿੰਦਾ ਸੂਆ ਦੂਜਾ ਸੂਈ ਹੈ ਜੀ, ਆਪਣੀ ਲਿਆਂਦੀ ਆ। ਤੋਰਦੀ ਵੀਰੇ ਨਾਲ ਦੀ ਨਾਲ।
ਬਾਕੀ ਵੀਰੇ ਆਹ ਗੱਲ ਵੀ ਆ, ਮਗਰਲਾ ਅਗਲੇ ਥਾਂ ਦੋਵੇਂ ਦੇ ਬਰਾਬਰ ਚੋਲੇ ਅਗਲਾ, ਇੱਕ ਸਟਾਂਗ ਦਾ ਫਰਕ ਨਹੀਂ ਪੈਣਾ, ਮਗਰਲੇ ਦੋਵੇਂ ਇਕੱਠੇ ਚੋਲੇ, ਇੱਕ ਤੋਲੇ ਦਾ ਫਰਕ ਨਹੀਂ ਪੈਣਾ, ਇੱਕ ਤੋਲੇ ਦਾ ਥਾਣਾ ਦਾ ਗਾਰੰਟੀ ਹੈ ਯਾਰ ਆਪਣੇ।
ਹਾਂਜੀ, ਠੀਕ ਆ, ਠੀਕ ਆ, ਠੀਕ ਹੈ ਵੀਰੇ। ਸੂਆ ਦੂਜਾ ਜੀ, ਸੂਈ ਨੂੰ ਸਮਾਂ ਜਿੰਨਾ ਤੁਸੀਂ ਮਰਜ਼ੀ ਮੰਨ ਲਿਓ ਜੀ। ਇਹ ਗੱਲ ਬਾਈ ਦੀ ਸਹੀ, ਆਪਣੀ ਕਹਿੰਦਾ ਲਿਆਂਦੀ ਹੁੰਦੀ ਹੈ। ਦੁੱਧ ਸੱਤ ਕਿੱਲੋ ਆਪਦਾ ਜੋਕ ਕੇ ਲੈ ਜੇ ਜੀ। ਮਗਰਲੇ ਥਣ ਨਾਲ ਬਾਈ ਕਹਿੰਦਾ ਮਗਰਲਾ ਥਣ ਚੋ ਲਿਓ, ਮੂਹਰਲੇ ਨਾਲ ਮੂਹਰਲਾ ਚੋ ਲਿਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋਟ ਛਾਂਕ ਭੋਰਾ ਵੀ ਨਹੀਂ। ਵਜਨ ਵਜੂਦ ਪੂਰਾ ਚੰਗਾ, ਕੱਦ ਕਾਠ ਵੀ ਪੂਰਾ ਚੰਗਾ ਜੀ। ਜੇ ਗੱਭਣ ਰਹਿ ਗਈ ਤਾਂ ਤੁਹਾਨੂੰ ਵੀ ਪਤਾ ਵੀਰੇ ਕਿੰਨੇ ਦੀ, ਆਪਾਂ ਨੂੰ ਦੱਸਣ ਦੀ ਲੋੜ ਨਹੀਂ। ਅੱਜ ਤੁਹਾਨੂੰ ਵੱਛੀਆਂ ਵਾਲੇ ਭਾਅ 'ਚ ਹੀ ਲੈ ਦੇਣੀ ਆ, ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ ਵੀਰੇ।
ਗੱਭਣ ਹੁੰਦੀ ਆਹੀ ਹੁਣ ਤਿੰਨ ਮਹੀਨੇ ਚੈੱਕ ਪਾਸ ਹੁੰਦੀ ਗਾਂ ਪਚਵੰਜਾ ਹਜ਼ਾਰ ਰੁਪਏ ਦੀ ਸੀ, ਸੱਠ ਕਰ ਲੈਂਦੇ ਮੁੱਲ, ਪਚਵੰਜਾ ਹੱਸ ਕੇ ਵਿਕਣਾ ਸੀ ਅੱਜ ਇਹਨੇ।
ਸਹੀ ਗੱਲ ਹੈ ਜੀ। ਹਾਂਜੀ, ਅੱਜ ਦੀ ਡਿਮਾਂਡ ਖਾਲੀ ਦੀ।
ਅੱਜ ਦੀ ਡਿਮਾਂਡ ਹੈਗੀ ਆਪਣੇ ਮੁੱਲ ਵੀਹ ਹਜ਼ਾਰ ਰੁਪਇਆ, ਸਾਢੇ ਅਠਾਰਾਂ ਹੀ ਦੇਵਾਂਗੇ ਜਾਂ ਬੱਸਾਂ ਦਾ ਰੇਟ ਹੈ ਯਾਰ, ਬਸ ਸੌ ਰੁਪਏ ਛੋੜ ਕਰਾਂਗੇ।
ਹਾਂਜੀ, ਆਫਰ ਹੀ ਆ ਵੱਛੀਆਂ ਦਾ। ਠੀਕ ਹੈ ਜੀ, ਬੱਚ
ਉਹਦੇ ਉਹਦੇ ਚ ਨਾ ਕਰਨ ਵੀ ਇਹ ਤੂੰ ਪੰਜ ਸੌ ਘਟਾ ਲਾ, ਹਜ਼ਾਰ ਘਟਾ ਲਾ, ਐਡੀ ਬੈਠ ਤੇ ਘੱਟ ਨਿਕਲਦੀ ਆ।
ਠੀਕ ਆ, ਉਹਦਾ ਫਾਇਦਾ ਖਾਲੀ ਵੱਛੀ ਲੈਣ ਜਾਗੇ ਆਪਾਂ ਵੀਹ ਹਜ਼ਾਰ ਦੀ ਤਾਂ ਉਹ ਵੀ ਮਿਲਦੀ ਆ, ਉਹ ਖਾਲੀ ਹੁੰਦੀ ਆ।
ਵੀਹ ਹਜ਼ਾਰ ਦੀ ਉਹ ਮਿਲਦੀ ਆ।
ਇਹਨੇ ਆਪਦਾ ਖਰਚਾ ਵੀ ਕਰਮ ਵਾਲੀ ਨੇ ਕੱਢਣਾ ਹੈਗਾ। ਸੱਤ ਕਿੱਲੋ ਦੁੱਧ ਆ, ਚਲੋ ਅਗਲਾ ਜਿੰਨਾ ਪਾਲੂ ਓਨਾ ਚੋਲੂਗਾ। ਬਾਈ ਦੇ ਘਰੇ ਸੱਤ ਕਿਲੋ ਜੋਕ ਕੇ ਲੈ ਜਾਓ, ਸਾਢੇ ਅਠਾਰਾਂ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ।
ਥਣਾਂ ਦੀ ਗਾਰੰਟੀ ਫੁੱਲ ਹੋਣੀ ਆ, ਅਗਲੇ ਘਰ ਤੱਕ ਥਣਾਂ ਦੀ ਗਾਰੰਟੀ ਹੋਊ।
ਠੀਕ ਹੈ ਜੀ,
ਥਣ ਚ ਮਾੜਾ ਮੋਟਾ ਭੂਰ ਸਰਲਾ ਗੰਢ ਮਰੋੜੀ ਵੀ ਹੋਵੇ ਆਪਾਂ ਵਾਪਸ ਮੰਗਾ ਮੰਗਾ ਲਾਂਗੇ।
ਠੀਕ ਹੈ ਜੀ, ਫੁੱਲ ਗਾਰੰਟੀ ਆ ਦੁੱਧ ਸੇਵਾ ਤੇ ਜੀ।
ਹਾਂ, ਦੁੱਧ ਅਗਲੇ ਦੀ ਸੇਵਾ ਦਾ, ਆਪਣੇ ਘਰੇ ਭਾਵੇਂ ਚਾਰ ਡੰਗ ਚੋਲ ਜਿੰਨਾ ਗਿਆ, ਅੱਗੇ ਅਗਲੇ ਦੀ ਸੇਵਾ ਰਹਿ ਗਿਆ।
ਠੀਕ ਹੈ ਵੀਰੇ, ਸਹੀ ਗੱਲ ਹੈ ਜੀ। ਧੰਨ
ਕਿਉਂ ਗਰਮੀ ਹੈਗੀ ਹੁਣ, ਗਰਮੀ ਚ ਤਾਂ ਬਈ ਦੁੱਧ ਅੱਕੇ ਵੀ ਸੁੱਕ ਜਾਣ ਲੱਗੇ ਜਾ ਕਿਤੇ ਹੁਣ।
ਬਾਅਦ ਸੌਕੇ ਜਾਂਦਾ, ਸੌਕੇ ਜਾਂਦਾ ਵੀਰੇ, ਜੇ ਸੇਵਾ ਨਾ ਹੋਈ ਸੌਕੇ ਜਾਂਦਾ,
ਹਾਂ, ਬਾਕੀ ਆ ਗਾਂ ਤਿਆਰ ਹੋਈ ਡੇਢ ਲੱਖ ਰੁਪਏ ਦੀ ਹੈ, ਕੱਦ ਵਾਲੀ ਪੂਰੇ ਵਜਨ ਵਾਲੀ।
ਇਹ ਤਾਂ ਗੱਲ ਹੈਗੀ ਹੈ ਜੀ।
ਤੂੰ ਵੀ ਨਾ ਤਾਂ ਵੀਡੀਓ ਬਣਾਉਣਾ, ਬਾਕੀ ਚੌਂਕ ਵਾਲੀ ਆ ਪੂਰੀ, ਜਿਵੇਂ ਮਰਜ਼ੀ ਬਿਠਾ ਰਹੇ, ਪੂਰੀ ਠੰਡੀ ਸੀਲ ਆ, ਕੋਈ ਲੱਤ ਸਾੜ ਵਾਲੀ ਨਹੀਂ ਆ।
ਕੱਦ ਵਾਲੀ ਹੈ, ਸਹੀ ਗੱਲ ਹੈ ਜੀ। ਠੀਕ ਹੈ ਵੀਰੇ,
ਨਿਆਣਾ ਲਾਉਣਾ ਲਾ, ਨਹੀਂ ਲਾਉਣਾ ਨਾ ਲਾ।
ਠੀਕ ਹੈ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂ।
ਧੰਨਵਾਦ।